ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਸਾਡਾ ਸਹਿਯੋਗੀ KARAN DEVIGARH WALA। ਕਈ ਪੱਤਰਕਾਰਾਂ ਦਾ ਕਹਿਣਾ ਬਈ ਜਿਹੜੀ ਮੁਫਤ ਬਿਜਲੀ ਦੀ ਯੋਜਨਾ, ਇਸ ਨਾਲ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਖੋਰਾ ਲੱਗ ਰਿਹਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਮੁਫਤ ਬਿਜਲੀ ਦੀ ਯੋਜਨਾ ਇਹ ਕਿਤੇ ਨਾ ਕਿਤੇ ਪੰਜਾਬ ਰਾਜ ਬਿਜਲੀ ਬੋਰਡ ਨੂੰ ਖੋਰਾ ਲਾ ਰਹੀ ਹੈ, ਇਹਦਾ ਮੁੱਖ ਕਾਰਨ ਕੀ ਹੈ? ਕਿ ਤੁਸੀਂ ਇਹਨੂੰ ਸਹੀ ਮੰਨਦੇ ਹੋ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਪਿਛਲੇ ਕਰੀਬ ਕਰੀਬ ਦੋ ਢਾਈ ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਤੋਂ ਜਿਹੜਾ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਖੋਰਾ ਲੱਗਣ ਦਾ ਮੁੱਖ ਕਾਰਨ ਆ, ਜਿਹੜੀ ਘਰੇਲੂ ਬਿਜਲੀ ਆ ਉਹਨੂੰ ਛੇ ਸੌ ਯੂਨਿਟ ਤੱਕ ਹਰ ਵਰਗ ਲਈ ਮਾਫ ਕਰ ਦਿੱਤਾ ਗਿਆ। ਇਸ ਨਾਲ ਜਿਹੜੀ ਘਰੇਲੂ ਕਨੈਕਸ਼ਨਾਂ ਦੀ ਗਿਣਤੀ ਆ ਵਿੱਚ ਉਹਦੇ ਵਿੱਚ ਕਰੀਬ ਕਰੀਬ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਲੱਖ ਤੋਂ ਵੱਧ ਦਾ ਵਾਧਾ ਹੋਇਆ ਤੇ ਜਿਸ ਦੇ ਨਾਲ ਜਿਹੜੇ ਹੁਣ ਓਵਰਲੋਡ ਹੋਣ ਕਾਰਨ ਜਿਹੜੇ ਉੱਥੇ ਟਰਾਂਸਫਾਰਮ ਆ ਉਹਦੇ ਵਿੱਚ ਸੜਨ ਦੇ ਗਿਣਤੀ ਵੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋਇਆ, ਜੋ ਕਿ ਇਹ ਇੱਕ ਚਿੰਤਾ ਦਾ ਵਿਸ਼ਾ, ਕਿਉਂਕਿ ਇੱਕ ਸਰਕਾਰੀ ਅਦਾਰਾ ਜਿਹੜਾ ਪੰਜਾਬ ਦਾ ਬਹੁਤ ਪੁਰਾਣਾ ਅਦਾਰਾ ਪੀ ਐਸ ਪੀ ਸੀ ਐਲ, ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਉਹ ਘਾਟੇ ਦੇ ਵਿੱਚ ਜਾ ਰਿਹਾ। ਇਸ ਸੰਬੰਧੀ ਜਿਹੜਾ ਪੰਜਾਬ ਸਰਕਾਰ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ। ਦੇਖੋ, ਜਿਹੜਾ ਇੱਕ ਇਹ ਮੁਫਤਖੋਰੀ ਦਾ ਜਿਹੜਾ ਹੱਲ ਜਿਹੜਾ ਕਰਨਾ ਚਾਹੀਦਾ, ਕਿਉਂਕਿ ਮੁਫਤ ਹਰੇਕ ਚੀਜ਼ ਕਰ ਦੇਣੀ ਇਹ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ। ਇਹ ਤਾਂ ਦੇਖੋ ਆਪਾਂ ਨੂੰ ਜਿਵੇਂ ਪਤਾ ਵੀ ਇਸ ਜਿਹੜਾ ਜ਼ੀਰੋ ਬਿੱਲ ਆ ਰਿਹਾ ਪੰਜਾਬ ਦੇ ਵਿੱਚ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਰ ਰਾਜਾਂ ਦੇ ਵਿੱਚ ਚੋਣਾਂ ਦੇ ਸਮੇਂ ਇਸ ਗੱਲ ਦਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕਰਦੀ ਆ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਵਿੱਚ ਜ਼ੀਰੋ ਬਿੱਲ ਜਿਹੜੇ ਪੰਜਾਬ ਦੇ ਲੋਕਾਂ ਨੂੰ ਆ ਰਹੇ, ਪਰ ਇਹ ਨਹੀਂ ਪਤਾ ਵੀ ਜਿਹੜਾ ਇਸ ਗੱਲ ਦਾ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਬਿਜਲੀ ਸਬਸਿਡੀ ਆ, ਜਿਹੜੇ ਕਰੋੜਾਂ ਰੁਪਏ ਦੇ ਜਿਹੜੇ ਬਿਜਲੀ ਦੇ ਬਿੱਲਾਂ ਜਿਹੜੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਪੀ ਐਸ ਪੀ ਸੀ ਐਲ ਜਿਹੜੇ ਪੰਜਾਬ ਸਰਕਾਰ ਨੇ ਭਰਨੇ ਆ, ਉਹਦੇ ਵੱਲ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੂਜੀ ਗੱਲ, ਹਰੇਕ ਗੱਲ ਦੀ ਸਬਸਿਡੀ ਦੇ ਦੇਣੀ, ਇਸ ਨਾਲ ਜਿਹੜਾ ਪੀ ਐਸ ਪੀ ਸੀ ਐਲ ਦਿਨੋਂ ਦਿਨ ਨਿੱਘਰ ਰਿਹਾ ਤੇ ਇਹਦੇ ਨਾਲ ਜਿਹੜੀ ਬਹੁਤ ਵੱਡੀ ਸਮੱਸਿਆ ਆ ਰਹੀ ਆ। ਤੇ ਜੇ ਐਵੇਂ ਹੀ ਚੱਲਦਾ ਰਿਹਾ, ਮੈਨੂੰ ਲੱਗਦਾ ਵੀ ਉਹ ਦਿਨ ਦੂਰ ਨਹੀਂ ਜਿਹੜਾ ਪੀ ਐਸ ਪੀ ਸੀ ਐਲ ਬਿਲਕੁਲ ਖਤਮ ਹੋ ਜਾਊਗਾ। ਪੰਜਾਬ ਸਰਕਾਰ ਨੂੰ ਬਿਜਲੀ ਮੁਫਤ ਕਰਨ ਦੀ ਬਜਾਏ ਇਸ ਨੂੰ ਜਿਵੇਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜਿਹੜੀਆਂ ਬਿਜਲੀ ਦੀਆਂ ਦਰਾਂ ਨੇ ਉਹਦੇ ਵਿੱਚ ਕਟੌਤੀ ਕੀਤੀ ਸੀ, ਉਸ ਤਰ੍ਹਾਂ ਕਰਨਾ ਚਾਹੀਦਾ, ਨਾ ਕਿ ਪੂਰਾ ਮੁਫਤ ਕਰਨਾ ਚਾਹੀਦਾ। ਦੂਜੀ ਗੱਲ ਇਹ ਆ ਵੀ ਜਿਹੜੀ ਦੇਖੋ ਹੁਣ ਜਿਹੜੇ ਕਿਸਾਨਾਂ ਨੂੰ ਆਪਣਾ ਬਿਜਲੀ ਜਿਹੜੀ ਖੇਤਾਂ ਵਾਲੀ ਆ ਉਹ ਮੁਫਤ ਦਿੱਤੀ ਜਾ ਰਹੀ ਆ, ਉਹ ਵੀ ਗਲਤ ਆ। ਜਿਹੜੇ ਕਿਸਾਨ ਸਮਰੱਥ ਨੇ ਉਹਨਾਂ ਨੂੰ ਇਸ ਬਿਜਲੀ ਕਨੈਕਸ਼ਨ ਦੇ ਜਿਹੜੀ ਉਸਦੇ ਫਾਰਮ ਭਰ ਕੇ ਆਪਣਾ ਇਸ ਕਨੈਕਸ਼ਨ ਨੂੰ ਵਾਪਸ ਜਿਹੜੀ ਬਿਜਲੀ ਸਬਸਿਡੀ ਆ ਉਹਨੂੰ ਬੰਦ ਕਰ ਦੇਣਾ ਚਾਹੀਦਾ, ਤਾਂ ਜੋ ਜਿਹੜਾ ਪੰਜਾਬ ਦੇ ਜਿਹੜੀ ਪੀ ਐਸ ਪੀ ਸੀ ਐਲ ਆ ਬਿਜਲੀ, ਉਹਨੂੰ ਕੋਈ ਰਾਹਤ ਮਿਲ ਸਕੇ।
ਕਰਨ ਜੀ, ਤੁਸੀਂ ਜਿਵੇਂ ਦੱਸਿਆ ਵੀ ਪਿਛਲੇ ਮੁੱਖ ਮੰਤਰੀ ਸਾਹਿਬ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਨੇ ਬਿਜਲੀ ਦਰਾਂ ਦੇ ਵਿੱਚ ਕਟੌਤੀ ਕੀਤੀ ਸੀਗੀ, ਪਰ ਜਿਹੜੇ ਸਾਡੇ ਹੁਣ ਮੌਜੂਦਾ ਮੁੱਖ ਮੰਤਰੀ ਨੇ ਸੀਐਮ ਭਗਵੰਤ ਮਾਨ ਜੀ, ਉਹਨਾਂ ਨੇ ਕਿਤੇ ਨਾ ਕਿਤੇ ਬਿਜਲੀ ਦਰਾਂ ਦੇ ਵਿੱਚ ਵਾਧਾ ਵੀ ਕੀਤਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਧਾ ਕਰਿਆ, ਇਹ ਵਾਧੇ ਦਾ ਫਾਇਦਾ ਤਾਂ ਤਾਂ ਜੇ ਇਹਦਾ ਜਿਹੜਾ ਪੀਐਸਪੀਸੀਐਲ ਨੂੰ ਕੋਈ ਫਾਇਦਾ ਹੋਵੇ, ਪੀਐਸਪੀਸੀਐਲ ਨੂੰ ਤਾਂ ਕੋਈ ਫਾਇਦਾ ਨਹੀਂ ਹੋ ਰਿਹਾ। ਛੇ ਸੌ ਯੂਨਿਟ ਜਿਹੜੀ ਆ ਉਹ ਜਿਹੜੇ ਜ਼ਿਆਦਾਤਰ ਨੱਬੇ ਪਰਸੈਂਟ ਘਰਾਂ ਦੇ ਛੇ ਸੌ ਜਿਹੜੀ ਬਿਜਲੀ ਯੂਨਿਟ ਆ ਉਹ ਪੁੱਗਦੀ ਨਹੀਂ ਹੈਗੀ, ਜਿਸ ਨਾਲ ਜਿਹੜਾ ਪੀਐਸਪੀਸੀਐਲ ਨੂੰ ਨੁਕਸਾਨ ਹੋ ਰਿਹਾ। ਦੂਜੀ ਗੱਲ ਜਿਹੜੀ ਨਵੇਂ ਕਨੈਕਸ਼ਨ ਲੈਣ ਦੀ ਆ, ਉਹਦੀਆਂ ਸ਼ਰਤਾਂ ਵੀ ਇੰਨੀਆਂ ਨਰਮ ਕਰਤੀਆਂ ਵੀ ਜਿਹੜਾ ਹਰੇਕ ਕੋਈ ਉਹ ਆਪਣਾ ਨਵੇਂ ਕਨੈਕਸ਼ਨ ਲੈ ਰਿਹਾ, ਤੇ ਜਿਹੜੀ ਦੋ ਮੀਟਰ ਨਵੇਂ ਲਾਉਣ ਦੀ ਜਿਹੜੀ ਸਕੀਮ ਆ ਉਹਨੂੰ ਵੀ ਜਾਰੀ ਰੱਖਿਆ ਹੋਇਆ, ਜਿਸ ਨਾਲ ਜਿਹੜਾ ਬਿਜਲੀ ਵਿਭਾਗ ਨੂੰ ਬਹੁਤ ਵੱਡਾ ਖੋਰਾ ਲੱਗ ਰਿਹਾ।
ਤੁਸੀਂ ਗੱਲ ਕੀਤੀ ਹੈ ਕਿਤੇ ਨਾ ਕਿਤੇ ਮੁਫਤ ਬਿਜਲੀ ਦਾ ਅਸਰ ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਵੀ ਕਿਤੇ ਨਾ ਕਿਤੇ ਪੈ ਰਿਹਾ ਹੋਣਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਤੁਸੀਂ ਗੱਲ ਕਰੀਏ ਵੀ ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਪੈ ਰਿਹਾ ਹੋਣਾ, ਇਹਦਾ ਸੁਭਾਵਿਕ ਗੱਲ ਆ ਵੀ ਜੇ ਆਪਾਂ ਨੂੰ ਕੋਈ ਹਰੇਕ ਗੱਲ ਜੇ ਨੁਕਸਾਨ 'ਚ ਕੋਈ ਵੀ ਮਹਿਕਮਾ ਚੱਲੂਗਾ, ਉਹਦੇ ਨਾਲ ਜਿਹੜੇ ਉਹਦੇ ਮੁਲਾਜ਼ਮ ਆ ਉਹਨਾਂ ਨੂੰ ਵੀ ਨੁਕਸਾਨ ਹੋਊਗਾ। ਇਹ ਗੱਲ ਆਪਾਂ ਨੂੰ ਆਮ ਪਤਾ ਵੀ ਜਿਵੇਂ ਜਿਹੜੇ ਉੱਥੇ ਉਸ ਤੇ ਮੁਲਾਜ਼ਮ ਆ ਉਹਨਾਂ ਨੂੰ ਜਿਹੜੀ ਤਨਖਾਹਾਂ ਉਹ ਪੂਰੇ ਟਾਈਮ ਤੇ ਨਹੀਂ ਦਿੱਤੀਆਂ ਜਾ ਰਹੀਆਂ, ਜਿਨ੍ਹਾਂ ਨਾਲ ਉਹਨਾਂ ਦਾ ਜਨਜੀਵਨ ਪ੍ਰਭਾਵਿਤ ਹੋ ਰਿਹਾ। ਇਸ ਲਈ ਬਸ ਇਹਦਾ ਇਹੀ ਕਿਸੇ ਪੱਕਾ ਹੱਲ ਕਰਨਾ ਚਾਹੀਦਾ। ਜਿਵੇਂ ਆਪਾਂ ਨੂੰ ਪਤਾ ਵੀ ਕੋਈ ਇਹ ਨਹੀਂ ਵੀ ਆਪਾਂ ਹਰੇਕ ਚੀਜ਼ ਮੁਫਤ ਕਰ ਦੋ, ਮੁਫਤ ਆਟਾ ਦਾ ਕਰਤਾ, ਬਿਜਲੀ, ਹਰੇਕ ਚੀਜ਼ ਮੁਫਤ। ਪੰਜਾਬ ਨੂੰ ਹਰੇਕ, ਜੇ ਮੈਂ ਗਲਤ ਨਹੀਂ, ਸਭ ਤੋਂ ਵੱਡਾ ਖੋਰਾ ਮੁਫਤ ਖੋਰੀ ਨੇ ਲਾਇਆ, ਤੇ ਜਿਹਦਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਆਪਾਂ ਨੂੰ ਬਹੁਤ ਦੇਖਣ ਨੂੰ ਮਿਲੂਗਾ।
ਚਲੋ ਇਹ ਤਾਂ ਹੁਣ ਚਲੋ ਗੱਲ ਚੱਲ ਗਈ ਮੁਫਤਖੋਰੀ ਦੀ, ਤੇ ਇੱਕ ਗੱਲ ਆਪਾਂ ਹੋਰ ਪੁੱਛ ਲੈਂਦੇ ਹਾਂ ਵੀ ਜਿਹੜੀ ਮੁਫਤਖੋਰੀ ਦੀ ਯੋਜਨਾ ਜਿਹੜੀ ਪੰਜਾਬ 'ਚ ਪੀ ਆਰ ਟੀ ਸੀ ਦੇ ਵਿੱਚ ਬੀਬੀਆਂ ਦਾ ਕਿਰਾਇਆ, ਭੈਣਾਂ ਦਾ ਕਿਰਾਇਆ ਨਹੀਂ ਲੱਗਦਾ, ਉਹਦੇ ਲਈ ਕਿਸ ਨੂੰ ਜ਼ਿੰਮੇਵਾਰ ਤੁਸੀਂ ਠਹਿਰਾਉਂਦੇ ਹੋ?
ਇਹ ਵੀ ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਪਿਛਲੀ ਕਾਂਗਰਸ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇਹ ਫੈਸਲਾ ਲਿਆ ਸੀ, ਜਿਹੜੀ ਪੰਜਾਬ ਦੀ ਮਹਿਲਾਵਾਂ ਬੀਬੀਆਂ ਨੇ ਉਹਨਾਂ ਦਾ ਪੀਆਰਟੀਸੀ ਦੇ ਵਿੱਚ ਜਿਹੜਾ ਬਿਜਲੀ ਦੇ ਨਾਲ ਨਾਲ ਕਿਰਾਇਆ ਵੀ ਮਾਫ ਕਰਤਾ, ਤੇ ਜਿਹਦੇ ਨਾਲ ਜਿਹੜਾ ਪੀਆਰਟੀਸੀ ਆ ਆਪਾਂ ਨੂੰ ਪਤਾ ਵੀ ਉਹ ਵੀ ਪਿਛਲੇ ਕਾਫੀ ਸਮੇਂ ਤੋਂ ਘਾਟੇ 'ਚ ਚੱਲ ਰਿਹਾ। ਇਹ ਫੈਸਲਾ ਵੀ ਸਰੋਸਰ ਗਲਤ ਆ। ਇਹ ਵੀ ਇੱਕ ਵੋਟਾਂ ਲੈਣ ਦਾ ਇੱਕ ਜਰੀਆ ਤੇ ਇਸ ਗੱਲ ਦਾ ਵੀ ਪ੍ਰਚਾਰ ਆਪਣਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਇਹ ਵੀ ਗਲਤ ਆ। ਦੂਜੀ ਗੱਲ ਇਹ ਆ ਵੀ ਮਹਿਲਾਵਾਂ ਨੂੰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਇੱਕ ਇਹ ਵੀ ਇੱਕ ਮੁਫਤਖੋਰੀ ਦੀ ਉਹਨੂੰ ਪ੍ਰਫੁੱਲਤ ਕਰਨ ਦਾ ਇਹ ਸਭ ਤੋਂ ਵੱਡਾ ਕਾਰਨ ਬਣ ਰਿਹਾ।
ਇਹ ਸੀ ਮੁਫਤਖੋਰੀ ਦੀ ਯੋਜਨਾ ਬਾਰੇ ਸਾਡੇ ਸਹਿਯੋਗੀ ਦੇ ਵਿਚਾਰ, ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਵਾਸਤੇ।
ਧੰਨਵਾਦ।